मेरे और दोस्त मित्र ना ना पहली बार मैं गुल्ली डंडा खेलिया बांद्र किला खेलिया वो रात तक कीया मजा चारियां कीती-कीती मेरे सारे चाचा ताए चाचियां ताइयां भाभीयां पैड़ा उनका भतीजिया तो भतीजे भी आ गए मैं बड़ी खुशी अब बड़ी देर बाद कोटा तो मंगन नहीं आड ची वोटा मंगनिया पै ग करा गे मैं इतना हना आके थो तो ये कहना हना

किसी ने दुख सुख हो गए मैं जाव ना जब कोई पक्ष पात करा मेरे बुजुर्ग बैठे ने ऐसे ऐसे जगह पे बहुत बारी में मैं पंचायत भी आया जो तो मैं छोटा होंदों भी आया जो तो मैं कलाकार सी मैं भी आया ओ जो पंजाब तो के लोगों ने इनी ब कृपा करती के पर पंजाब दे मुख्यमंत्री बनाते मैं उदो भी इतने आया पर आया मैं तीन ने चारे बारी थोड़ा पुत भतीजा बन के आया मैं कोई मुख्यमंत्री बन के जब कोई कलाकार बन के जब कोई बच्चा बन के नहीं आया मैं थोड़े तो छोटा बन के आया और रहूंगा भी छोटा वो जात सिंह जी बैठे हैं गट्टो कह देने आप प्यार ना सामने ਉਹਦਾ ਬੇਟਾ ਬੈਠਾ ਹੈ ਜਗਰੂਪ ਬੈਠਾ ਹੈ ਮਿੰਦੀ ਬੈਠਾ ਹੈ ਬ੍ਰਹੰਟ ਬੈਠਾ ਹੈ ਮੇਵਾ ਬੈਠਾ ਹੈ ਰਣਜੀਤ ਬੈਠਾ ਸੂਬੇਦਾਰਾਂ ਦਾ ਮੈਂ ਕਿਹਨੂੰ ਨਹੀਂ ਜਾਣਦਾ ਸ਼ਾਇਦ ਇਹਨਾਂ ਨੂੰ ਕੋਲੋਂ ਲੱਗਦਾ ਹੋਣਾ ਸ਼ਾਇਦ ਮੈਂ ਭੁੱਲ ਗਿਆ ਪਰ ਮੈਨੂੰ ਨਹੀਂ ਤੁਸੀਂ ਕਦੇ ਭੁੱਲ ਸਕਦੇ ਚਾਚੀਆਂ ਤਾਈਆਂ ਮੈਤੇ ਹੋਰੀ ਬਲੌੜ ਹੋਰੀ ਰੋਹੀ ਹੋਰੀ ਨੂੰ ਕਦੇ ਨਹੀਂ ਭੁੱਲਦਾ ਉਹ ਲੋਰੀ ਪਾਕਟ ਹੋਰੀ ਟਹਲੇ ਹੋਰੀ ਅਰੇ ਨਹੀਂ ਹੋਰੀ ਪਹਿਲਾਂ ਚਲੋ ਮੈਂ ਕੈਸਾ ਕੁਛ ਤਾਂ ਜਿਆਦਾ ਨਾ ਲੈ ਲੈਂਦਾ ਸੀ ਹੁਣ ਮੈਨੂੰ ਥੋੜਾ ਜਿਹਾ ਮੌਕਾ ਪਾਸਾਤ ਨਹੀਂ ਮਿਲਦਾ ਪਰ ਇਹ ਨਾ ਸਮਝਿਓ ਕਿ ਮੈਂ ਤੁਹਾਨੂੰ ਭੁੱਲ ਗਿਆ ਅੱਜ ਪਿੰਡ ਨਾਲ ਪਿੰਡ ਤੋਂ ਬਾਹਰਲੇ ਵੀ ਆਏ ਹੋਏ ਬਾਦਰ ਖੜਾ ਹੈ ਕਿ ਮੈਂ ਕੋਲ ਮੁੰਡਾ ਕਹਿਣਾ ਪੜਦਾ ਹੁੰਦਾ ਅਸ ਵਿੱਚ ਮੈਂ ਵੀ ਕਰਦਾ ਹੁੰਦਾ ਮਿਸਤਰੀਆਂ ਦੇ ਬਾਹਰ ਖੜੇ ਪਕੜ ਚਲੋ ਦੁਨੀਆ ਚਲੀ ਮੇਲੀ ਦਰਸ਼ਨ ਚਰਨਾ ਸਾਡੇ ਘਰ ਦੇ ਦੀਪਾ ਇਹਨਾਂ ਨੇ ਕੀਤੇ ਹੋਈਆਂ ਮੈਂ ਤਾਂ ਕਰੰਡੀਆਂ ਫੜ ਫੜ ਕੇ 3 ਇੱਕ ਦਾ 4 ਇੱਕ ਦਾ ਮਸਾਲਾ ਆਪਰ ਪਾਉਂਦਾ ਰਹਾ ਉਹ ਮੈਨੂੰ ਕੁਝ ਨਹੀਂ ਬੰਦਾ ਮੈਨੂੰ ਬੜੀ ਖੁਸ਼ੀ ਹੋਈ ਅੱਜ ਕਿ ਬੰਦਿਆ ਪੰਜਾਬ ਦਾ ਮੁੱਖ ਮੰਤਰੀ ਆਉਂਦਾ ਨਹੀਂ ਹੁੰਦਾ ਉਹਦੇ ਕੋਲ ਇਕ ਜੋ ਪਹਿਲਾਂ ਵਾਲੇ ਦੇਖ ਲਿਓ ਉਹ ਕਦੇ ਨਹੀਂ ਹਿੱਸਾ ਲੈਂਦੇ ਪਿੰਡਾਂ ਚ ਉਹ ਕਹਿੰਦੇ ਮਰਨ ਕਫਨ ਆਪਾਂ ਨੇ ਕਿਲਣਾ ਆਪਾਂ ਦਾ ਬਹੁਤ ਵੱਡੇ ਬਣ ਗਏ ਆਪਾਂ ਨੇ ਕਿਲਣਾ ਪਰ ਮੈਨੂੰ ਫਿਕਰ ਇਸ ਗੱਲ ਦਾ ਹੁੰਦਾ ਕਿ ਪਿੰਡ 'ਚ ਲੋਕ ਸਮੋਇਆ ਤਾਂ ਮੈਂ ਆ ਰਿਹਾ ਹਾਂ ਚ ਹਿੱਸਾ ਲਾਉਂਦਾ ਅੱਜ ਮੈਂ ਕੋਈ ਉਹਨੂੰ ਕੋਈ ਸਿੱਖਿਆ ਦੇਣ ਨਹੀਂ ਆਇਆ ਮੈਂ ਛੋਟਾ ਮੇਰੇ ਤੋਂ ਸਿਆਣੇ ਬੰਦੇ ਬੈਠੇ ਆ ਪਿੰਡ ਦੇ ਬਹੁਤ ਵਾਰ ਗੱਲ ਬੈਂਕ ਇਹ ਜਿੰਨੇ ਪਿੰਡ ਚਿਰਣਾ ਇੱਕ ਦੋ ਗੱਲਾਂ ਨੇ ਥੋੜਾ ਨਾਲ ਕਰੂਗਾ ਪੰਚਾਇਤੀ ਚੋਣਾਂ ਆ ਗਈਆਂ ਉਹਦੇ ਵਿੱਚ ਕਰੂਗਾ ਜੇ ਤੁਸੀਂ ਕੋਈ ਐਮਐਲਏ ਚੋਣ ਨਾ ਹੋਵੇ ਤਾਂ ਤੁਸੀਂ ਐਮਐਲਏ ਮਾਰਾ ਨਿਕਲਿਆ ਹੋਵੇ ਥੋੜੀਆਂ ਮਿੰਡਾਂ ਤੇ ਪੂਰਾ ਨਾ ਉਤਰੇ ਤਾਂ ਤੁਸੀਂ ਕਹਿ ਸਕਦੇ ਹੋ ਯਾਰ ਅਸੀਂ ਕਿਹੜਾ ਇਹਨੂੰ ਜਾਣਦੇ ਸੀ ਹਮ 60 ਪਿੰਡ ਪੈਂਦੇ ਨੇ ਕੀ ਪਤਾ ਕਿਥੋਂ ਦਾ ਸੀ ਅਸੀਂ ਤਾਂ ਯਾਰ ਪਾਰਟੀ ਦੇ ਮੰਗਰ ਲੱਕ ਕੇ ਵੋਟ ਪਾਤੀ ਅਸੀਂ ਤਾਂ ਯਾਰ ਫੁਲਾਨੇ ਮਾਸਟਰ ਦੇ ਮੰਗਰ ਲੱਕ ਕੇ ਵੋਟ ਪਾਤੀ ਫੁਲਾਨੇ ਦੇ ਕੋਪਰ ਮੰਗਰ ਲੱਕ ਕੇ ਵੋਟ ਪਾਤੀ ਬੰਦੇ ਨੂੰ ਜਾਣਦੇ ਨਹੀਂ ਅਗਲੀ ਵਾਰ ਇਹ ਗਲਤੀ ਨਹੀਂ ਕਰਾਂਗੇ ਜੇ ਕੋਈ ਐਮਪੀ ਖੜਾ ਹੋਵੇ 850 ਪਿੰਡ ਹੋਣ ਕਰੇ ਨਾ ਸ਼ਹਿਰ ਵੀ ਹੁੰਦੇ ਉਦੋਂ ਵੀ ਤੁਸੀਂ ਕਹਿ ਸਕਦੇ ਹੋ ਕਿ ਜਾਣਦੇ ਨਹੀਂ ਸੀਗਾ ਕੀ ਪਤਾ ਕਿੱਥੋਂ ਦਾ ਸੀ ਕੀ ਕੀ ਕੀਤਾ ਹੋਇਆ ਹੁੰਦੀ ਇਹਨੇ ਪਾਰਟੀ ਨੇ ਟਿਕ ਦੇਤੀ ਅਸੀਂ ਪਾਰਟੀ ਦੇ ਮਗਰ ਲੱਗੇ ਹੋਏ ਸੀ ਝੰਡਾ ਚੱਕ ਲਿਆ ਯਾਰ ਉਹੀ ਪਤਾ ਹੈ ਜਾਂ ਨਿਕਲੂਗਾ ਮੁੜ ਕੇ ਆਏਂਗੇ ਯਾਰ ਪੋਟਾ ਮਿਲ ਐ ਕਹਿੰਦਾ ਸੀ ਤੁਸੀਂ ਬਿਲਕੁਲ ਸਹੀ ਹੋ ਦੇ ਤੁਸੀਂ ਉਸ ਬੰਦੇ ਨੂੰ ਜਾਣਦੇ ਹੋ ਪਰ ਜਦੋਂ ਸਰਪੰਚੀ ਤੇ ਮੈਂਬਰੀ ਚੁਣਨੀ ਹੋਵੇ ਉਦੋਂ ਤੁਹਾਡੇ ਕੋਲੇ ਇਹ ਗੱਲ ਨਹੀਂ ਹੈਗੀ ਕਿ ਅਸੀਂ ਕਿਹੜੇ ਨੂੰ ਜਾਣਦੇ ਸੀ ਸਾਰਾ ਦਿਨ ਉਹ ਬੰਦਾ ਤੁਹਾਡੇ ਕੋਲੇ ਰਹਿਣਾ ਜਿੰਨੂੰ ਤੁਸੀਂ ਸਰਪੰਚ ਚੁਣਨਾ ਉਹਦਾ ਖਾਣ ਪੀਣ ਰਹਿਣ ਤੁਹਾਡੀ ਅੱਖਾਂ ਸਾਹਮਣੇ ਹੁੰਦਾ ਜਿੰਨੂੰ ਮੈਂਬਰ ਚੁਣਨਾ ਹੈ ਜੇ ਸਰਪੰਚ ਗਲਤ ਚੁਣ ਲਿਆ ਜਾਂ ਮੈਂਬਰ ਗਲਤ ਚੁਣ ਲਿਆ ਫਿਰ ਸਾਰੀ ਜਿੰਮੇਵਾਰੀ ਤੁਹਾਡੀ ਹੋਊਗੀ ਵੀ ਤੁਸੀਂ ਤਾਂ ਜਾਣਦੇ ਸੀ ਆ ਹੋ ਸਕਦਾ ਮੈਂ ਨਾ ਜਾਣਦਾ ਹੋਵਾਂ ਮੈਂ ਪਿੰਡ ਚ ਆਇਆ ਮੈਂ ਘਟ ਆਉਣਾ ਪਿੰਡ ਚ ਮੇਰੀ ਜ਼ਿੰਮੇਵਾਰੀ ਵੱਧ ਗਈ ਪਰਮਾਤਮਾ ਨੇ ਹੋਰ ਕਿਤੇ ਲਾਤੀ ਮੈਨੂੰ ਨਹੀਂ ਪਤਾ ਹੋ ਸਕਦਾ ਕਿ ਕਿਹੜੇ ਘਰ ਚ ਕੀ ਪਰ ਇੱਥੇ ਤਾਂ ਬੰ ਨੂੰ ਸਾਰੇ ਘਰਾਂ ਦਾ ਪਤਾ ਕਿੰਨਾਂ ਦੇ ਘਰੇ ਕਦੋਂ ਲੜਾਈ ਹੁੰਦੀ ਹੈ ਕਿੰਨੇ ਵਜੇ ਬੰਦ ਹੁੰਦੀ ਹੈ ਕਿੰਨੇ ਕਜੇ ਠੀਕ ਹੋ ਜਾਂਦੇ ਨੇ ਉਹ ਕਿੰਨੇ ਕਜੇ ਥਾਣੇ ਜਾਂਦੇ ਨੇ ਕਿੰਨੇ ਕਜੇ ਥਾਣੇੋਂ ਮੋੜਿਆਉਂਦੇ ਸਾਰਾ ਤਾਂ ਪਤਾ ਹੈ ਆਪਾਂ ਫਿਰ ਆਜ ਚੋਣ ਦੇ ਵੇਲੇ ਤੱਕ ਟੁਕੜ ਟੁਕੜ ਸੀ ਚਾਂਪ ਲਖਾਉ ਨਾ ਮੈਂ ਬੇਨਤੀ ਕਰਦਾ ਆ ਐਸੇ ਵੋਟਾ ਪਾਉਣੇ ਬੁੰਡਾ ਕੋ ਉਹ ਤਾਂ ਕੋਣਾ ਹਰੇਕ ਦਾ ਡੈਮੋਕਰੈਟਿਕ ਰਾਈਟ ਹੈ ਹੱਕ ਹੈ ਆਪਣਾ ਬਾਬਾ ਸਾਹਿਬ ਦੀ ਜਿੰਦ ਕਰਦੇ ਲੈ ਕੇ ਦਿੱਤਾ ਹੋਇਆ ਪਰ ਮੈਂ ਅੱਜ ਤਾਂ ਆਇਆ 3 ਤਰੀਕ ਨੂੰ ਕੱਲ ਨੂੰ ਆਖਰੀ ਦਿਨ ਹੈ ਕਾਗਜ਼ ਭਰਨ ਦਾ ਸਾਰੇ ਪਿੰਡ ਬੈਠਾ ਆ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਮਾਵਾ ਭੈਣਾਂ ਵੀ ਬਹੁਤ ਵੱਡੀ ਗਿਣਤੀ ਚ ਆਈਆਂ ਕਿਉਂਕਿ ਸਰਪੰਚੀ ਦੇ ਤੇ ਮੈਂਬਰੀ ਦੇ ਤੇ ਪੰਚਾਇਤਾਂ ਦੇ ਫੈਸਲਿਆਂ ਦਾ ਸਭ ਤੋਂ ਵੱਡਾ ਅਸਰ ਚੁੱਲਿਆਂ ਤੇ ਹੁੰਦਾ ਹੈ ਤੇ ਚੁੱਲਿਆਂ ਦੀਆਂ ਮਾਲਕਣਾ ਆਈਆਂ ਹੋਈਆਂ ਨੇ ਪਿੰਡ 'ਚ ਕਿੰਨੇ ਪੈਸੇ ਆਉਣੇ ਨੇ ਪਿੰਡ 'ਚ ਕਿਹੜੀ ਗਲੀ ਠੀਕ ਕਰਨੀ ਐ ਪਿੰਡ 'ਚ ਦਿਹਾੜੀ ਕਿੰਨੀ ਕਰਦੀ ਐ ਪਿੰਡ ਨੇ ਭਾਈਚਾਰਕ ਸਾਂਝ ਨਾਲ ਕਿਵੇਂ ਰਹਿਣਾ ਨੇ ਇਹ ਸਾਰਾ ਪੰਚਾਇਤ ਨੇ ਮਿਲ ਕੇ ਕਰਨਾ ਤੇ ਜੇ ਪੰਚਾਇਤ ਵੀ ਆਪਾਂ 25-25 ਲੱਖ ਰੁਪਈਆ ਲਾ ਕੇ ਜਾਂ ਇੱਕ ਦੂਜੇ ਤੇ ਪਾਚੇ ਕਰਾ ਕੇ ਚੁੜਲੀ ਫਿਰ ਕਾਦੀ ਪਾਈ ਕਰੇਗੀ ਉਂਿਤ ਕਰਾਂਗੇ ਆਪਾਂ ਮੈਂ ਕਿਸੇ ਪੰਜਾਬ 'ਚ 13000 ਤੋਂ ਵੱਧ ਵੋਟਾਂ ਨੇ ਪਿੰਡ ਨੇ ਕਿਰਾਇਆ ਕਰੋ ਵੋਟਾਂ ਪੈਣਗੀਆਂ 15 ਤਰੀਕ ਨੂੰ ਮੈਂ ਇੱਕ ਪਿੰਡ ਦੇ ਵਿੱਚ ਵੀ ਇਹ ਨਹੀਂ ਕਹਿਣ ਜਾ ਰਿਹਾ ਕਿ ਕਿਹਨੂੰ ਵੋਟਾਂ ਮੈਂ ਅੱਜ ਵੀ ਤੁਹਾਨੂੰ ਇਹ ਨਹੀਂ ਕਹਿਣ ਆਇਆ ਕਿ ਕਿਹਨੂੰ ਵੋਟਾਂ ਪਾਉਂ ਪਰ ਮੇਰੇ ਪਿੰਡ ਦੇ ਇਸ ਪਿੰਡ ਦੇ ਜੰਪਲ ਹੋਦੇ ਨਾ ਤੇ ਬਫਰਮਾ ਨੇ ਵਾਲੀਬਾਲ ਖੇਡੀ ਐ ਉਦੋਂ ਜੰਡ ਹੁੰਦੇ ਸੀ ਵੀਰ ਬਲ੍ਹਾਮਣ ਵੀ ਖੇਡੀ ਐ ਮੈਂ ਸਚਾਰੀਆਂ ਹੋਈਆਂ ਨੇ ਆ ਨਾਲੇ ਵਿੱਚ ਦੀ ਲੰਗੇ ਹੋਏ ਆ ਇੱਕ ਦੂਜੇ ਨਾਲ ਪਿਆਰ ਹੈ ਇੱਕ ਦੂਜੇ ਨਾਲ ਪੜੇ ਹੋਏ ਆ ਅੱਜ ਸੇ ਸਕੂਲ 'ਚ ਕਮਜੀਤ ਬੈਠਾ ਹੈ ਸਾਡੇ ਲਈ ਕੋਈ ਇੱਧਰਲਾ ਬੇੜਾ ਜਾਂ ਉੱਧਰਲਾ ਸਿੱਧੂ ਪੱਤੀ ਮਾਨਾ ਪੱਤੀ ਕੁਝ ਨਹੀਂ ਹੈਗਾ ਫੁੱਟੇ ਪਿੰਡ ਨੂੰ ਤਾਂ ਪਰਮਾਤਮਾ ਨੇ ਏਡਾ ਵੱਡਾ ਮਾਣ ਦੇ ਦਿੱਤਾ ਫੁੱਟੇ ਪਿੰਡ ਦਾ ਮੁੱਖ ਮੰਤਰੀ ਬਣ ਕੇ ਇਤੋਂ ਵੱਧ ਹੋਰ ਕਿਹੜੀ ਪੱਤੀ ਚਾਹੀਦੀ ਤੁਹਾਨੂੰ ਮੈਂ ਜੋਣਾ ਹੁੰਦਾ ਕਹਿਣਾ ਹੁੰਦਾ ਸੀ ਇੱਥੇ ਬਜ਼ੁਰਗ ਬੈਠੇ ਹੋਣੇ ਕਈਆਂ ਦੇ ਯਾਦ ਵੀ ਹੋਣਾ ਵੀ ਇਹ ਅਜਾ ਕੁਝ ਕਰੂੰਗਾ ਲੋਕ ਪਿੰਡ ਦੇਖਣ ਆਇਆ ਕਰਨਗੇ ਆਪਣਾ ਆਉਂਦੇ ਨੇ ਨਾ ਫਿਰ ਉਹ ਯਾ ਪਿੰਡ ਹੈ ਲੋਕ ਕਹਿੰਦੇ ਆ ਨਾ ਫੋਟੋ ਖਿਚਾਉਣ ਵੀ ਆ ਪਿੰਡ ਆ ਯਾਰ ਇਹਨਾਂ ਨੇ ਕੀਤਾ ਕੰਮ ਇਹ ਉਹ ਮੇਰਾ ਕੰਮ ਨਹੀਂ ਕੰਮ ਤੁਸੀਂ ਕੀਤਾ ਮੈਂ ਅੱਜ ਵੀ ਕਹਿਣਾ ਮੇਰੀ ماں ਸਿਰ ਮੈਨੂੰ ਜੰਮਣ ਵਾਲੀ ਆ ਰਹਿੰਦਾ ਮੈਂ ਹੋਰ ਮਾਂ ਮਾਂ ਜੰਮ ਰਹਿੰਦਾ ਮੈਂ ਨਰੇਕਾ ਵਾਲੀਆਂ ਚਾਹਂਦਾ ਰਹਿੰਦਾ ਮੈਂ ਹੋਰ ਬਹੁਤ ਉਕਸੀ ਮਾਵਾਂ ਪਈਆਂ ਧਰਤੀ ਤੇ ਮੇਰੀ ਮਾਂ ਤਾਂ ਸੁਖੀ ਐ ਵਧੀਆ ਰੋਟੀ ਖਾਂਦੀ ਐ ਦੋਨੇ ਟਾਈਮ ਪਹਿਲੀ ਵੀ ਜਨਾ ਉਹਦੇ ਕੋਲੇ ਪੱਖਾ ਚੱਲਦਾ ਏਸੀ ਚੱਲਦਾ ਬਹੁਤ ਸਾਰੀਆਂ ਮਾਵਾਂ ਨੇ ਜਿਨ੍ਹਾਂ ਦੇ ਕੋਲੇ ਪੱਖਾ ਨਹੀਂ ਰੋਟੀ ਦਾ ਵੀ ਪੱਕਾ ਨਹੀਂ ਪਤਾ ਅੱਜ ਰਾਤ ਨੂੰ ਬੱਕੂ ਵੀ ਜਨਾ ਮੈਨੂੰ ਉਹਨਾਂ ਦਾ ਫਿਕਰ ਉਹ ਮੈਥੋਂ ਉਮੀਦ ਕਰਦੀਆਂ ਨੇ ਜਿਹੜਾ ਇਹ ਚੁਣਿਆ ਨਵਾਂ ਮੁੰਡਾ ਇਹ ਸਾਡਾ ਕੁਝ ਕਰੂਗਾ ਸਾਨੂੰ ਨੌਕਰੀ ਦੇਊਗਾ ਸਾਡੇ ਘਰ ਦੀ ਕਬੀਲਦਰੀ ਲੀਂ ਤੇ ਚੜ ਜੂਗੀ ਮੈਨੂੰ ਬਹੁਤ ਰੋਜ਼ ਚਿੱਠੀਆਂ ਵੀ ਆਉਂਦੀਆਂ ਨੇ ਮਾਮਾ ਮਿੰਟ ਵੀ ਹੋ ਗਿਆ ਤੁਸੀਂ ਮੁੰਡੇ ਪੜ੍ਹੇ ਲਿਖੇ ਹੋ ਤੁਸੀਂ ਉੱਤੇ ਵੀ ਦੇਖ ਦਿਓ ਵਿਰੋਧੀ ਵੀ ਬਹੁਤ ਹੈ ਉਹਨਾਂ ਦਾ ਕਰਨੇ ਕਰਨਾ ਹੁਣ ਜੀ ਨੂੰ ਕੁਝ ਨਹੀਂ ਮਿਲਿਆ ਤਾਂ ਜਿਨ੍ਹਾਂ ਦੀ ਆਪਾਂ ਗੱਡੀ ਲੀਂ ਤੋਂ ਲਾਤੀ ਭਈ ਉਹ ਹੁਣ ਟਿੱਕ ਕੇ ਥੋੜੀ ਬਹਿਣਗੇ ਹੁਣ ਜੋ ਸੱਪ ਵੀ ਮਾਰੀਏ ਜਿੰਨਾ ਮਰਜੀ ਸਿਰਾਲੇ ਪਾਸੇ ਕੁੱਟ ਲਈਏ ਅੱਧਾ ਘੰਟਾ ਪੂਛਦਾ ਹੀ ਲੀ ਜਾਂਦੀ ਰਹਿੰਦੀ ਐ ਫੇਰ ਪੂਛਦਾ ਹੀ ਇਹਨੂੰ ਉਹਨਾਂ ਦੀ ਉਹਨੂੰ ਕੀ ਕਰੀਏ ਸਿਰ ਤਾਂ ਕੁੱਟਦੇ ਤੁਸੀਂ ਸਿਰ ਤਾਂ ਕੁੱਟਦੇ ਕਰੀ ਜਾਂਦੇ ਹੋ ਪਰਵਾਹ ਨਾ ਕਰਿਆ ਕਰੋ ਐ ਜੀ ਗੱਲਾਂ ਦੀ ਅੱਜ ਤਾਂ ਫਿਰ ਜੇ ਆਪਣੇ ਹੱਥ ਹੀ ਆਉਂਦੇ ਹੁਣ ਤੱਕ ਨੂੰ ਲੱਗਦਾ ਨਹੀਂ ਮੈਂ ਕਦੇ ਦੇਖਿਆ ਆਪਣੇ ਪਿੰਡ ਬਣਾ ਹਾਥੀ ਆਉਂਦੇ ਹੁੰਦੇ ਸੀ ਪੰਡਤਾ ਕਿਲੇ ਗਾਉਂ ਸੀ ਕੁੱਤੇ ਭੌਂਕਦੇ ਸੀ ਹਾਥੀ ਨੂੰ ਫਰਕ ਪੈਂਦਾ ਸੀ ਆਹ ਕੁੜਿਆਂ ਨਾ ਦਿਓ ਬਲਕਿ ਕੁੱਤਿਆਂ ਨੂੰ ਪੈਂਦਾ ਸੀ ਕਿਉਂਕਿ ਜਦੋਂ ਆਥੇ ਦੂਜੀ ਗਲੀ 'ਚ ਵੜ ਜਾਂਦਾ ਸੀ ਕੁੱਤਿਆਂ ਦੀ ਗਲੀ ਖਤਮ ਹੋ ਜਾਂਦੀ ਸੀ ਉਹ ਉੱਡ ਜਾਂਦੇ ਸੀ ਗਾਹਾਂ ਹਾਂ ਦੂਜੇ ਕੁੱਤੇ ਆ ਗਏ ਭਾੜ ਦੇਣਗੇ ਨਹੀਂ ਤਾਂ ਆਥੇ ਨੂੰ ਕੋਈ ਭਾੜਾ ਨਹੀਂ ਪੈਂਦਾ ਇਧਲੀ ਗਲੀ ਦੇਲੇ ਜਾ ਉਧਲੀ ਗਲੀ ਦੇਲੇ ਆਥੇ ਕੁੜਾ ਜਾਂਦਾ ਉਹਦੀ ਮਸਤੀ ਚਾਲ ਜੇ ਤੁਸੀਂ ਸੱਚੇ ਹੋ ਤਾਂ ਸੱਚੇ ਕੁਰੇ ਜੋ ਹੌਣ ਹਾਲਾ ਤੂੰ ਮਾਂ ਦਾ ਲਾਲ ਕਰੋ 250 ਸਾਲ ਹੋ ਗਏ ਆਪਣੀ ਸਰਕਾਰ ਨੂੰ 1 ਰੁਪਏ ਦਾ ਲੱਗਿਆ ਲਾਲਾ 1 ਰੁਪਏ ਦਾ ਇਹ ਤਾਂ ਮੈਂ ਇੱਥੇ ਸਾਰੇ ਪਿੰਡ ਦੀ ਜ਼ਮੀਨ ਖਰੀਦ ਲੈਂਦਾ ਮੈਂ ਕਲਾਕਾਰੀ ਪਹਿਲੇ ਖਰੀਦ ਲੈਂਦਾ ਉਹ ਮੈਨੂੰ ਤਾਂ ਕਿਸੇ ਨੇ ਦੱਸਿਆ ਅੱਜ ਕਹਿੰਦੇ ਕਿਰਾ ਪਰਦਾਦਾ ਹੁੰਦਾ ਸੀ ਵਿਛਣਾ ਵਿਛਣ ਸੀ ਆਪਣੇ ਪਿੰਡ ਕਾਰ ਪੈ ਗਿਆ ਕਹਿੰਦੇ ਵੀ ਆਪਣੇ ਪਿੰਡ ਦੀ ਜ਼ਮੀਨ ਦੋ ਤਰ੍ਹਾਂ ਕੁੜੀ ਹੁੰਦੀ ਸੀ ਇੱਕ ਪੰਡਤਾਂ ਕੋਲੇ ਡਿਕਰ ਪੰਡ ਪੂਰੀ ਜਿਹੜੇ ਆਪਣੇ ਇੱਕ ਸਾਥੇ ਕੋਲੇ ਕੋਈ ਵਾਲਾ ਕੋ ਗੈਣੇ ਹੁੰਦੀ ਸੀ ਪਰ ਰਿਸਟਰੀ ਨਹੀਂ ਹੁੰਦੀ ਤਾਂ ਸਾਡੀ ਸਭਾ ਅੱਜ ਛੋਲੇ ਪਏ ਇਹੋ ਕਾਰ ਪਹਿ ਗਿਆ ਤਾਂ ਕਿਸ ਨੇ ਦੱਸਦੇ ਨਹੀਂ ਪਰਦਾਦੇ ਨੇ ਬੰਦੇ ਸਾਰੇ ਪਿੰਡ ਨੂੰ ਕਹਿੰਦਾ ਕਿ ਛੋਲੇ ਚੱਕ ਲੈ ਕੋਈ ਜ਼ਮੀਨ ਦੀ ਰਿਸਟਰੀ ਗਰਾਉਂਡ ਦੀ ਲੋੜ ਨਹੀਂ ਚੱਕ ਲੈ ਲੈ ਪ੍ਰਾਣੇ ਬਿਲੋਂ ਕਿ ਬੈਠੇ ਸੈਂ ਇਹਨਾਂ ਨੂੰ ਪਤਾ ਹੋਊਗਾ ਦਿਨ ਤਾਂ ਪਤਾ ਲੋਕਾਂ ਦੀ ਸੇਵਾ ਹੀ ਉੱਤੋਂ ਵੱਡੀ ਤਾਂ ਕੋਈ ਸਰੂਸੇ ਪਰਦਾਦੇ ਲਈ ਪੁੰਨ ਘਟਿਆ ਹੋਇਆ ਮੈਂ ਖਾਰੇ ਵੀ ਐਡੀ ਵੱਡੀ ਪੋਜੀਸ਼ਨ ਚ ਚਾਹਤਾ ਮੈਂ ਸੁ ਮੈਂ ਤੁਹਾਨੂੰ ਇਹ ਕਹਿਣਾ ਹੈਰੀਆ ਖੜਾ ਗੁਲਾਬ ਖੜਾ ਮੰਗਾ ਕਰ ਸਾਰੇ ਆ ਮੁੰਡੇ ਅਮਰੀਕ ਖੜਾ ਸਾਰੇ ਮੇਰੇ دوست મિતਰੋਂ ਮੇਰੇ ਨਾਲ ਖੇਡੇ ਆ ਕੋਈ ਖੇਡਿਆ ਕੋਈ ਨੂੰ ਖੇਡਣਾ ਨਹੀਂ ਆਉਂਦਾ ਸੀ ਕਹਿਣਾ ਸਿਰਫਾਂ ਵੀ ਹੋਈਆਂ ਨੇ ਤੇ ਤੋਂ ਕੋਟ ਖਾਦੀ ਵੀ ਐ ਇਹਦੇ ਲਾਈਆਂ ਵੀ ਨੇ ਚਾਰ ਭੁਗੇਰ ਤਾਂ ਫਿਰ ਬਚਪਨ ਐ ਨਾ ਮਾਲ ਮੇਰਾ ਇਹ ਤੋਂ ਬਿਨਾਂ ਤਾਂ ਗੱਲ ਫੜਦੀ ਨਹੀਂ ਸੋ ਇਸ ਕਰਕੇ ਮੈਂ ਕਹਿਣਾ ਅੱਜ ਤੁਹਾਡੇ ਕੋਲੇ ਮੌਕਾ ਐ ਉਪਿੰਡ ਦੇ ਵਿੱਚ ਜੇ ਕੋਈ ਕੰਗੇ ਬੰਦੇ ਤੇ ਸੈਂਪੀ ਬੰਦ ਗਏ ਮੈਂਬਰਾਂ ਤੇ ਸੈਂਪੀ ਬੰਦ ਸਾਰੇ ਆਪਣੇ ਪਿੰਡ ਦੇ ਬਹੁਤ ਵਾਰ ਨੇ ਸਾਰੇ ਹੀ ਬਹੁਤ ਵਾਰ ਨੇ ਪੰਚਾਇਤ ਬਣਾਓ 5 ਲੱਖ ਰੁਪਏ ਤਾਂ ਬੈਸੀ ਨਾਮ ਹੈ ਗਵਰਨਮੈਂਟ ਵੱਲੋਂ ਬਾਕੀ ਜਿਹੜੀਆਂ ਵੀ ਮੰਗਾਂ ਆਪਣੇ ਪਿੰਡ ਦੇ ਮੰਗ ਕੋਈ ਰਹਿ ਨਹੀਂ ਸਕਦੀ ਆਪਣੇ ਪਿੰਡ ਦੀ ਮੰਗ ਤਾਂ ਮੈਂ ਕੋਈ ਰਹਿਣੀ ਦਿੰਦਾ ਜੋ ਵੀ ਪਿੰਡ ਚਾਹੂਗਾ ਮੈਂ ਹਰੇਕ ਸਾਰੇ ਪੰਜਾਬ ਵਾਸਤੇ ਕੀਤਾ ਹੋਇਆ ਕਿਉਂਕਿ ਮੈਂ ਮੁੱਖ ਮੰਤਰੀ ਕੱਲਿਸਤਾ ਹੋਇਦਾ ਨਹੀਂ ਹੈਗਾ ਮੈਂ ਸਾਰੇ ਪੰਜਾਬ ਦਾ ਹੀ ਆ ਤਮੇ ਮੇਰੇ ਕੋਲੇ ਹੁਣ ਤੱਕ 2-300 ਤੋਂ ਜ਼ਿਆਦਾ ਪਿੰਡਾਂ ਦੀ ਲਿਸਟ ਨਹੀਂ ਚੱਲਦੀ ਜਿਨ੍ਹਾਂ ਨੇ ਸੈਲਫਿਕ ਅੱਜ ਸਿੱਚੇਵਾਲ ਪਿੰਡ ਦੀ ਆਈ ਹੈ ਪੰਜਵੀਂ ਵਾਰ ਸੈਲਫੀ ਹੋਈ ਜਿਹੜਾ ਸੰਤ ਬਾਬਾ ਸਿੱਚੇਵਾਲ ਆਪਣੇ ਰਾਜ ਸਭਾ ਦੇ ਮੈਂਬਰ ਉਹਨਾਂ ਦੇ ਪਿੰਡ ਪੰਜਵੀਂ ਵਾਰ ਸੈਲਫੀ ਹੋਈ ਹੈ ਕੋ ਸਰਪੰਚ ਵੀ ਉਹ ਬੰਦਾ ਪੰਜਵੀਂ ਵਾਰ ਬਣਿਆ ਇਹਦਾ ਮਤਲਬ ਪਿੰਡ ਚ ਇੱਕ ਆ ਉਹ ਪਿੰਡ ਦੇ ট্রাক ਕੀ ਕਰ ਜਾਂਦੇ ਆ ਜਦੋਂ ਪੰਚਾਇਤਾਂ ਇਹ ਕਹਿਣ ਕਿ ਅਸੀਂ ਤਾਂ ਪੈਸੇ ਨਹੀਂ ਲੱਗਣ ਦੇਣਾ ਜੀ ਜੇ ਪੈਸਾ ਲੱਗਿਆ ਤਾਂ ਆਪਣੀ ਹੀਠੀ ਐ ਫਿਰ ਨਹੀਂ ਪਿੰਡ ਬੈਠੀਦਾ ਸਰ ਫਿਰ ਜੇ ਕਿਸੇ ਪਿੰਡ ਦੇ ਮੁੰਡੇ ਨੂੰ ਜਾਂ ਕੁੜੀ ਨੂੰ ਨੌਕਰੀ ਮਿਲੂਗੀ ਸਰਪੰਚ ਮੋਰ ਲਾਉਣ ਦੇ ਪੈਸੇ ਮੰਗੂਗਾ ਕਿਉਂਕਿ ਸਰਪੰਚ ਨੇ ਆਪੇ 40 ਲੱਖ ਲਾਇਆ ਹੁੰਦਾ ਨਾ ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦੂਗਾ ਉਹ 5 ਸਾਲ ਤੁਹਾਨੂੰ ਵੇਚੂਗਾ ਇਹ ਵੀ ਦੇਖ ਲਿਓ ਜੇ ਤੁਸੀਂ ਪੈਸੇ ਲੈ ਕੇ ਵੋਟਾਂ ਪਾਉਂਗੇ ਤਾਂ ਜਦੋਂ ਕੋਈ ਕੰਮ ਹੋਇਆ ਤੁਸੀਂ ਉਸ ਐਮਐਲਏ ਕੋਲੇ ਮੰਤਰੀ ਕੋਲੇ ਜਾਂ ਸਰਪੰਚ ਕੋਲੇ ਜਾਓਗੇ ਯਾ ਕੰਮ ਹੈ ਉਹ ਕਹੋਗਾ ਜੀ 10000 ਰੁਪਏ ਰੱਖੋ ਤੁਸੀਂ ਕਹੋਗੇ ਜੀ ਇਸ ਦਾ ਤੁਹਾਨੂੰ ਵੋਟਾਂ ਪਾਈਆਂ ਅਸੀਂ ਉਹ ਗੋਵੇ ਜੀ ਜੋ ਤੁਹਾਡਾ ਉਹ ਤੋਂ ਵੋਟਾਂ ਮੇਰੇ ਰੇਡ ਸੀ ਉਹ ਤੋਂ ਤੁਹਾਨੂੰ ਦਿੱਤਾ ਸੀ ਹੁਣ ਜਿਹੜਾ ਸਾਡਾ ਰੇਟ ਆਉਣਾ ਤੋਂ ਰਹਿ ਗਿਆ ਹੈ ਕੀ ਕੀ ਬੋਲੋਗੇ ਤੁਸੀਂ ਨੀਂਵੀ ਭਾਗੇ ਮੁੜਿਆ ਹੋਗੇ ਨਾ ਇਸ ਕਰਕੇ ਵੋਟ ਨੂੰ ਐਨਾ ਸਮਝੋ ਵੀ ਇੱਕ ਵੋਟਰ ਕਾਰਡ ਹੈ ਚਲ ਫੜਾ ਦੇ ਇਹਨੂੰ ਫੜਾ ਦੇ ਮਾਮੇ ਨੂੰ ਫੜਾ ਦੇ ਮਾਸਟਰ ਨੂੰ ਫੜਾ ਦੇ ਚੰਗੇ ਬੰਦੇ ਚੁਣ ਲੋਗੇ ਪੀੜੀਆਂ ਬਦਲ ਜਾਣਗੀਆਂ ਆ ਗਰੀਬੀ ਚੱਕੀ ਜਾਊਗੀ ਘਰਾਂ ਚੋਂ ਜਿੰਨੇ ਮਰਜ਼ੀ ਹਰੇ ਕਾਰਡ ਲਾਲ ਕਾਰਡ ਨੀਲੇ ਕਾਰਡ ਪੀਲੇ ਕਾਰਡ ਬਣਾ ਲਓ ਗਰੀਬੀਂ ਚੱਕੀ ਜਾਣੀਆਂ ਗਰੀਬੀਂ ਉਦੋਂ ਚੱਕੇ ਜਾਣੀਆਂ ਜਦੋਂ ਗਰੀਬਾਂ ਦੇ ਚਵਾਕ ਪੀ ਐਚ ਡੀ ਕਰਨਗੇ ਐਲ ਐਲ ਵੀ ਕਰਨਗੇ ਆਈ ਆਈ ٹی ਕਰਕੇ 2 2 ਲੱਖ ਦੀਆਂ ਤਰਗਾਹਾਂ ਤੇ ਜਦੋਂ ਨੌਕਰੀਆਂ ਲੱਗਣਗੇ ਉਦੋਂ ਗਰੀਬੀਂ ਚੱਕੇ ਜਾਂਦੀਆਂ ਆਪਣੇ ਪਿੰਡ ਦੇ ਵੀ ਮੈਂ ਕਈ ਨੌਕਰੀਆਂ ਜਦੋਂ ਦਿਨਾ ਆਪਣੇ ਪਿੰਡ ਦੇ ਵੀ ਮੈਨੂੰ ਮਿਲੇ ਕਈ ਨੌਕਰੀਆਂ ਮਿਲ ਗਈਆਂ ਆਪਣੇ ਪਿੰਡ ਮੈਂ ਬੁਲੀਏ ਦਾ ਪਰਵਾਰ ਮਿਲਿਆ ਮੈਨੂੰ ਭੈਣ ਭਾਈ ਮਿਲੇ ਸੀ ਹੁਣ ਤੋਂ ਭੈਣ ਭਾਈ ਨਹੀਂ ਹੈ ਬਹੁਤ ਜ਼ਿਆਦੇ ਮਿਲੇ ਹਾਂ ਦੇਖੋ ਪਹਿਲਾਂ ਕਦੀ ਮਿਲੀ ਨਾ ਮੈਂ ਇਹ ਦੇਖਾਂ ਕਿ ਮੇਰੇ ਪਿੰਡ ਦਾ ਇਹਨੂੰ ਛੇਤੀ ਦੇਣੀ ਹੈ ਵਾੜ ਕੇ ਆ ਜਾਓ ਜਿਹੜੇ ਮਰਜੀ ਪਿੰਡ ਦੇ ਹੋ ਮੇਰਾ ਤੋੜਾਲ ਵੀ ਮੇਰੇ ਹੀ ਹੈ ਘਰ-ਮ ਘਰ ਮੇਰਾ ਦੋਦਰਾ ਪਹਾੜ ਦਾ ਗੜੰਦੀ ਮੇਰੇ ਨੇ ਕਣਕਾਲ ਮੇਰਾ ਗੰਡਵਾ ਮੇਰਾ ਭਲੇੜਾ ਮੇਰਾ ਅਮਰੂ ਬੋੜੜਾ ਵੀ ਮੇਰਾ ਝਾੜੋ ਮੇਰਾ ਢਡਰੀਆਂ ਸਾਹੋ ਕੇ ਆ ਵੀਰ ਗਾਂ ਖਿਆਲਾ ਜਿੱਧਰੋਂ ਮਾਦੀ ਲਾਂਕ ਜੋ ਮੇਰੇ ਹੀ ਪਿੰਡ ਨੇ ਸਾਡੇ ਇਹਨਾਂ ਦੇ ਪਿੰਡਾਂ ਦੇ ਮੁੰਡੇ ਵੀ ਤਾਂ ਚਾਹੁੰਦੇ ਹੋਣਗੇ ਕੁੜੀਆਂ ਵੀ ਚਾਹੁੰਦੀਆਂ ਹੋਣੇ ਅਸੀਂ ਵੀ ਤਰੱਕੀ ਕਹੀਏ ਇਹ ਥੋੜੀ ਹੈ ਕਿ ਜਿਹੜੇ ਥਿਹੜੇ ਪਿੰਡ ਦਾ ਲੀਡਰ ਬਣ ਗਿਆ ਬਸ ਉਹੀ ਪਿੰਡ ਤਰੱਕੀ ਕਰੂਗਾ ਸਾਡੇ ਪਿੰਡ ਦੇ ਵੀ ਆ ਜਾਣ ਮੈਂ ਕੋਈ ਜਮਾਂ ਨਹੀਂ ਕਰਿਆ ਕਰਦਾ ਉਹ ਵੀ ਆ ਜਾਣਾ ਮਨ ਬੱਚੇ ਮੇਲੇ ਉੱਥੇ ਮੈਂ ਆਉਂਦਾ ਸੀ ਕਹਿੰਦੇ ਅਸੀਂ ਪੜਾਂਗੇ ਜੀ ਪੜ ਕੇ ਤੁਹਾਡੇ ਤੋਂ ਲੋਕਾਂ ਨੂੰ ਲਾਵਾਂ ਕਿੰਨਾ ਵਧੀਆ ਬੱਚਿਆਂ ਨੂੰ ਇੱਕ ਮਿਲਿਆ ਹੋਇਆ ਹੈ ਕਿ ਅਸੀਂ ਪੜਾਂਗੇ ਵਿੱਦਿਆ ਮਨੁੱਖ ਦਾ ਤੀਜਾ ਨੀਂਦਰ ਹੈ ਬਾਬਾ ਸਾਹਿਬ ਮੇਦਕਰ ਨੇ ਕਿਹਾ ਕਿ ਜਿਹੜੀ ਵਿੱਦਿਆ ਉਹ शेरਨੀ ਦੇ ਦੁੱਧ ਵਰਗੀ ਹੈ ਜਿਹੜਾ ਉਹਨੂੰ ਪੀ ਲੂਗਾ ਉਹ ਤਹਾਡੂ ਵੀ ਤਹਾਡੂ ਉਹਨੇ ਧਾਰ ਮਾਰਨੀ ਹੈ ਮਾਰਨੀ ਹੈ ਬੱਡੇ ਬਣੂ ਕੀ ਗੱਲ ਥੋੜੇ ਪਿੰਡ ਦਾ ਮੁੱਖ ਮੰਤਰੀ ਬਣ ਸਕਦਾ ਥੋੜੇ ਪਿੰਡ ਦੇ ਵੱਡੇ ਵੱਡੇ ਅਫਸਰ ਕਿਉਂ ਨਹੀਂ ਬਣ ਸਕਦੇ ਆਪਕੜਾ ਜੋ ਕਿ ਹੋਇਆ ਮੈਨੂੰ ਕੋਈ ਸਪੈਸ਼ਲ ਫੈਸਿਲਿਟੀਆਂ ਮਿਲੀਆਂ ਸੀ ਮੈਂ ਵੀ ਤੈਥੀ ਹੁੰਦਾ ਸੀ ਐਸਐਸ ਕੋਲ ਜੋ ਪੜ੍ਹਿਆ ਹੋਇਆ ਮੈਨੂੰ ਪੜਾ ਕਿ ਦੇ ਕੋਈ ਪਾਰ ਅੱਜ ਪੜਾਇਆ ਸੀ ਮੇਰੇ ਬਾਪੂ ਨੇ ਮੈਂ ਨਾਲੇ ਵਾਲੇ ਪਰਲੇ ਪਾਸੇ ਖੇਤ ਉਥੇ ਕਿੱਤੀ ਕੀਤੀ ਹੈ ਫੇਰੂਆਨੇ ਕਿੱਤੀ ਹੈ ਢਾਹ ਵਾਲੇ ਕਿੱਤੀ ਹੈ ਸੱਪੜ ਵਾਲੇ ਕਿੱਤੀ ਹੈ ਅੱਸੀ ਵਾਲੇ ਕਿੱਤੀ ਹੈ ਉਹ ਸਾਰਾ ਮੈਗਾ ਜਾਣਦੇ ਆ ਸਾਰੇ ਨਾਲ ਗਰੇ ਨੇ ਅੱਜ ਵੀ ਆਜੇ ਟਰੈਕਟਰ ਦੀ ਡਾਇਨਮੋ ਖੋਲ ਕੇ ਦੁਬਾਰੇ ਬੰਦ ਕਰਨਾ ਮੈਂ ਤਾਂ ਹਾਂ ਲਿਫਟ ਵਾਲੀ ਬੋਕੀ ਪਾੜ ਜਾਂਦੀ ਇੱਥੇ ਇੱਥੇ ਪੈਂਦਾ ਉਹਨੂੰ ਧਾਰ ਇੱਥੇ ਪਰ ਮਾਝ ਪਤਾ ਲੱਗਦਾ ਕਿ ਗੁਰਤਾ ਮੰਗਰੋ ਪਾਲਾ ਹੋ ਗਿਆ ਅੱਜ ਬਾਰੇ ਕੋਲੇ ਆਉਂਦੇ ਜਰ ਇਹ ਕੀ ਹੋ ਗਿਆ ਜਦੋਂ ਐ ਚੱਕਦੇ ਸੀ ਹੁਣ ਤਾਂ ਆ ਗਏ ਨਾ ਐ ਵਾਲੀ ਉਦੋਂ ਐ ਵਾਲੀ ਸਿੱਖਤ ਵੀ ਇੱਥੇ ਧਾਰ ਆਉਂਦੀ ਜੀ ਲਿਫਟ ਇੱਕ ਵਾਰ ਤਾਂ ਇਹ ਰੇੜੇ ਚਲਾਏ ਹੋਏ ਨੇ ਕੱਟੇ ਵੀ ਚਲਾਏ ਹੋਣੇ ਮੈਂ ਤਾਂ ਬੋਥੇ ਵੀ ਦੇਖੇ ਹੋਏ ਨੇ ਕੁਦਰਤ ਨੇ ਸਾਰਾ ਕੁਝ ਦਿਖਾਤਾ ਇਸੇ ਕਰਕੇ ਮੈਂ ਥੋੜੇ ਕੋਲੇ ਆਇਆ ਹਾਂ ਦੁਬਾਰੇ ਕਿ ਮੈਂ ਥੱਲੋਂ ਦੇਖਿਆ ਹੋਇਆ ਸਾਹ ਜਿਹੜੇ ਜਿਹੜੇ ਤਹਾਂ ਤੋਂ ਤਹਾਂ ਹੀ ਬਣ ਜਾਂਦੇ ਉਹਨਾਂ ਨੂੰ ਨਹੀਂ ਪਤਾ ਲੱਗਦਾ ਵੀ ਆਪਦੇ ਪਿੰਡ ਜਾਣ ਦਾ ਕੀ ਫਾਇਦਾ ਕੱਲ੍ਹ ਖਬਰਾਂ ਚ ਖਬਰ ਲੱਗੀ ਐ ਕਿ ਹੁਣ ਤਾਂ ਕਿਸੇ ਮੁੱਖ ਮੰਤਰੀ ਦੇ ਪਿੰਡ ਸਰ ਸੰਪਤੀ ਨੂੰ ਕਿਉਂਕਿ ਪਿੰਡ ਗਈ ਨਹੀਂ ਕਦੇ 40 ਸਾਲ ਤੋਂ ਬਾਅਦ ਲਾਉਂਦੇ ਪਿੰਡ ਸਰਪੰਚੀ ਵੀ ਜਿੱਤਿਆ ਜੀ ਕਾਂਦੇ ਸੀ ਜਿੱਤਿਆ ਜੀ ਆਪਣੇ ਜਿੱਤੇ ਕਿਉਂਕਿ ਪਿੰਡ ਗਏ ਹੀ ਨਹੀਂ ਕਦੇ ਜੀ ਸੁਖ ਸੁਖ ਚ ਕਦੇ ਗਏ ਹੀ ਨਹੀਂ ਜੀ ਪਿੰਡਾਂ ਲਗੇ ਠੀਕ ਹੈ ਪਰ ਰਹਿਦੂਆਂ ਦਾ ਵੱਡਾ ਸੁੱਖਣਾ ਵੱਡਾ ਬੁਣੇ ਤੇ ਮੈਂ ਇਹ ਦੋਣਾ ਮੈਂ ਤੁਹਾਨੂੰ ਕੋਈ ਦਵਾ ਨਹੀਂ ਪੋਣਾ ਮੈਂ ਪੰਜਾਬ ਦਾ ਮੁੱਖ ਮੰਤਰੀ ਮੈਂ ਕਵਾਨੀ ਪਾਸਾ ਦਾ ਨਹੀਂ ਮੈਂ ਉਸ ਗੱਲ ਦੇ ਹੱਕ ਚਾਕੇ ਬੋਲੀਆਂ ਲਾਓ ਤੇ 2 ਕਰੋੜ ਰੁਪਏ ਦਿੰਦਾ ਜੀ ਸਰਪੰਚ ਬਣ ਜਾ ਕੇ ਤਾਂ ਪੈਸੇ ਨਹੀਂ ਬਣ ਜਾਣਗੇ ਫਿਰ ਐਮਐਲਏ ਕੇ ਹੀ ਜੁੜ ਲਿਆ ਕਰੂੰਗਾ ਕਿ ਉਹਨਾਂ ਨੂੰ 5 ਕਰੋੜ ਦੇ ਦੂੰਗਾ ਮੈਂ ਐਮਐਲਏ ਗਰੀਬਾ ਨਾ ਕਿਧਰ ਕੇ ਹੱਥ ਤੇ ਗਰੀਬੀ ਬਣਦਾ ਦਾ ਸਮਝ ਜਿਹਨਾਂ ਜਿਹਨਾਂ ਲੋਕ ਨੇ ਡੈਮੋਕ੍ਰੇਸੀ ਕਹਿੰਦੀ ਹੈ ਜਿਹਨਾਂ ਲੋਕ ਨੇ ਉਹ ਬਣੂਗਾ ਇਹ ਥੋੜੀ ਜਿਹਨ ਕੋਲ ਪੈਸੇ ਨੇ ਉਹ ਬਣੂਗਾ ਜਾਣੇ ਬਣੂ ਪਿੰਡ ਦਾ ਨਾਮ ਬਹੁਤ ਵੱਡਾ ਉੱਚਾ ਹੋ ਜੂਗਾ ਕੱਲ ਨੂੰ ਆਖਰੀ ਦਿਨ ਕਾਗਜ਼ ਕੋਈ ਹੋਰ ਨਾ ਭਰਿਓ ਜਿਹਨੇ ਕੋਈ ਭਰਤੇ ਮੇਰੇ ਹੱਥਾਂ ਬਨ ਕੇ ਵੇਖੀਏ ਉਹ 7 ਤਰੀਕ ਨੂੰ ਵਾਪਸ ਲੈ ਕੇ ਪਿੰਡ ਦਾ ਤਹਰ ਬਣਾਓ ਮੈਂ ਵੀ ਫਿਰ ਤੇ ਕਹਿਣ ਜੁਗਾ ਹਾਂਗਾ ਕਿ ਘਟ-ਘਟ ਮੈਂ ਆਪਦੇ ਪਿੰਡ ਤੱਕ ਰਾਲੀ ਨਹੀਂ ਤਾਂ ਕਹਿਣਗੇ ਤੂੰ ਪਹਿਲਾਂ ਆਪਦੇ ਪਿੰਡ ਕਰਾ ਹਾਲਾਂਕਿ ਮੈਨੂੰ ਥੋੜਾ ਡਾਕਟਰਾਂ ਨੇ ਕਿਹਾ ਕਿ ਜ਼ਿਆਦਾ ਟਰੈਵਲ ਨਹੀਂ ਕਰਨਾ ਲੰਬੀ ਯਾਤਰਾ ਨਹੀਂ ਕਰਨੀ ਪਰ ਮੈਂ ਕਹਿੰਦਾ ਨਹੀਂ ਯਾਰ ਪਿੰਡ ਜਾ ਕੇ ਤਾਂ ਮੈਨੂੰ ਦਵਾਈ ਵੀ ਮਿਲੂਗੀ ਪਿੰਡ ਦੇ ਲੋਕਾਂ ਨੂੰ ਮਿਲ ਕੇ ਤਾਂ ਮੈਂ ਠੀਕ ਹੀ ਹੋਊਗਾ ਕਿਉਂਕਿ ਇੱਥੇ ਤਾਂ ਗਿਆਮ ਹੈ ਤੂੰ ਆਪਦੀ ਮਿੱਟੀ ਚਾਉਣਾ ਆਪਦੇ ਲੋਕਾਂ ਚਾਉਣਾ ਤਾਂ ਬੜੀ ਗੱਲ ਐ। ਮੈਂ ਤਾਂ ਕਰਕੇ ਤੁਹਾਡੇ ਕੋਲ ਆਇਆ। ਮੇਰਾ ਮੈਨੂੰ ਲੱਗਦਾ ਤੁਸੀਂ ਮਾਨ ਰੱਖੋਗੇ। ਮਾਵਾ ਪੈਣਾ ਬੈਠਿਆ ਨੇ ਥੋੜੀ ਜਿਆਦਾ ਗੱਲ ਮੰਗਦੇ ਐ। ਨਹੀਂ ਮੰਨਦੇ ਤੁਹਾਨੂੰ ਮਨਾਉਣੀ ਆਉਂਦੀ ਹੁੰਦੀ ਐ। ਇਹ ਕਦੀ ਇੱਕਦਮੀ ਇੱਕਦੇ ਡੰਗ ਦੀ ਰੋਕ ਕੇ ਗੱਲ ਕਰਨੀ ਐ। ਆਪ ਵੀ ਠੀਕ ਲਈਦੇ ਆ ਜਾਣਾ। ਉਹ ਮੈਂ ਤੁਹਾਨੂੰ ਗੱਲ ਸੁਣਾਉਣਾ। ਜਦੋਂ ਮੈਂ 14 'ਤੇ ਖੜਾ ਹੋਇਆ ਜ਼ਰੂਰ ਤੋਂ ਮੈਂ ਲੰਗੋਵਾਲ ਦੇ ਇੱਕ ਪਿੰਡ ਚ ਲੱਗ ਗਿਆ। ਬੋਟਾ ਮੰਗਰ ਵਾਸਤੇ। ਮੈਨੂੰ ਮਾਹਾਂ ਪੈਣਾ ਮਿਲੀਆਂ। ਇਹਨੇ ਪੁੱਤ ਤੇਰੇ ਨਾਲ ਹੀ ਆ। ਸਾਡੇ ਪੀਆ ਪੁੱਤ ਵੀ ਤੇਰੇ ਨਾਲ ਹੀ ਨੇ। ਚਲ ਜੂਨ ਸੁਦਰ ਜੇ ਜੇ ਨੌਕਰੀ ਨੌਕਰੀ ਮਿਲ ਜਾਣਗੇ ਪੁੱਤ ਮੈਂ ਕਿਹਾ ਹਾਂ ਜੀ। ਕਹਿੰਦੇ ਪੁੱਤ ਤੇਰੇ ਤਾਏ ਹੋਣਾ ਨੂੰ ਸਮਝਾ ਕੇ ਜਾਈ। ਮੈਂ ਕਿਹਾ ਵੀ ਠੀਕ ਹੋ ਗਿਆ। ਕਹਿੰਦੇ ਬਸ ਗੈਸ ਦੇ ਸਿਲੰਡਰ ਨਾ ਬਣਨਾ। ਕਿ ਗੈਸ ਦੇ ਸਿਲੰਡਰ ਨਾ ਬਣਨ। ਇਹ ਕੀ ਹੁੰਦਾ ਹੈ ਕਹਿੰਦੇ ਪਤ ਮਹੀਨਾ ਰਹਿ ਗਿਆ ਵੋਟਾਂ ਚ ਉਹ ਕਹਿੰਦੇ ਸ਼ਰਾਬ ਚੱਲੂਗੀ ਖੁੱਲੀ ਸਾਰੀਆਂ ਪਾਰਟੀਆਂ ਵੱਲੋਂ ਉਥੇ ਕਥਾਵੇਂ ਲਾ ਲੈਣਗੇ ਉਥੇ ਚੱਲੂ ਸ਼ਰਾਬ ਖੁੱਲੀ ਫਿਰ ਜਦੋਂ ਤਿਰਤਾਏ ਹੋਰੀ ਪੀ ਕੇ ਡਿਗਪਿੰਗਦੇ ਨੇ ਫਿਰ ਉਹਨਾਂ ਨੇ ਜੀਪਾਂ ਰੱਖੀਆਂ ਹੋਈਆਂ ਨੇ ਕਰੇ ਛੱਡਣ ਨੂੰ ਕਣਕਾਰ ਮੂਰੀ ਆਕੇ ਤਿਰਤਾਏ ਹੋਰ ਹੁਣ ਐ ਸਿਲੰਡਰਾਂ ਵਾਂਗੂ ਐ ਰੋੜ ਕੇ ਛੱਡ ਕੇ ਜਾਂਦੇ ਨੇ ਮੰਤਰਤਾਇ ਹਰਮ ਗੈ ਨਹੀਂ ਗਏ ਤੇ ਸਿਲੰਡਰ ਨਾ ਬਣਨ। ਬਾਕੀ ਕੁੱਝ ਹੋ ਜਿੱਜੇਗਾ। ਮੈਂ ਜਿੱਤ ਗਿਆ ਤੇ ਮੈਂ ਵੀ ਤੁਹਾਨੂੰ ਬੇਨਤੀ ਕਰਦਾ ਹਾਂ ਸਾਰੇ ਪੰਜਾਬ ਨੂੰ ਬੇਨਤੀ ਕਰਦਾ ਮੀਡੀਆ ਰਾਹੀਂ ਗਏ ਤੇ ਸਿਲੰਡਰ ਨਾ ਬਣਿਓ। ਉਹ 15 ਦਿਨਾਂ ਬਾਅਦ ਉੱਤਰ ਜੂਗੀ। ਉਹ 20 ਦਿਨਾਂ ਬਾਅਦ ਮੁੱਕ ਜੂਗੀ। ਜਿਹਦੇ ਪਿੱਛੇ ਪਿੰਡ ਦਾ 5 ਸਾਲ ਦਾ ਫੈਸਲਾ ਲੱਗਦਾ। ਪਿੰਡ ਲੱਗੂ। ਬਾਦਸ਼ਹਤਾ ਆਵੇਗਾ ਇਹਨਾਂ ਨੂੰ। ਕਿੰਗੇ ਬੰਦੇ ਨੂੰ ਚੁਣੋ। ਜੇ ਵੋਟਾਂ ਪਾਉਣੀਆਂ ਵੋਟਾਂ ਪਵਾ ਲੋ ਚੰਗੇ ਪੜ੍ਹੇ ਲਿਖੇ ਮੁੰਡੇ ਬਾਹਰ ਪਿੱਛਾ ਉਹ ਸਿਸਟਮ ਦੇ ਕਾਲਾ ਘਟਣ ਦੀ ਲੋੜ ਨਹੀਂ ਬਾਹਰ ਜਖਬਾਰਾਂ ਪੜਪੜ ਕੇ ਗਾਲਾਂ ਕਢੀ ਜਾਂਦੇ ਕੀ ਹੋ ਗਿਆ ਯਾਰ ਸਿਸਟਮ ਵਿੱਚ ਬੜੋ ਸਿਸਟਮ ਦੇ ਯਾਰ ਹਿੱਸਾ ਬਣੋ ਸਿਸਟਮ ਦਾ ਹੋਰ ਕੌਣ ਕਰੂਗਾ ਕੋਈ ਨਾ ਤੇ ਕੋਈ ਛੱਡ ਰੱਖਿਆ ਜੇ ਮੈਂ ਵੀ ਨਾ ਕਰਦਾ ਮੈਂ ਵੀ ਕਲਾ ਕਰ ਰਹਿੰਦਾ ਮੈਨੂੰ ਕੀ ਪ੍ਰੋਬਲਮ ਦੀ ਹੁਣ ਜੇ ਆਪਾਂ ਵਿੱਚ ਬੜੇ ਆ ਤਾਂ ਕੋਈ ਸੁਧਾਰ ਹੋਇਆ ਤਾਂ ਇਹ ਲਾਹੇ ਨੇ ਤਾ ਇਹਨਾਂ ਤੂੰ ਖੇੜਾ ਛੁਟਿਆ ਤਾਂ ਕੋਈ ਬਿਜਲੀ ਦਾ ਪ੍ਰਬੰਧ ਹੋਇਆ ਤਾਂ ਆਪਣੀਆਂ ਕੱਸੀਆਂ ਖਾਲ ਚੱਲੇ ਨੇ ਸੂਏ ਨਵੇਂ ਤਾਂ ਕੋਈ ਨੌਕਰੀਆਂ ਮਿਲਣ ਲੱਗੀਆਂ ਨੇ ਤਾਂ ਆਪਨ ਉਸ ਅਫਸਰ ਹੋਣ ਲੱਗੇ ਨੇ ਆਪਣੇ ਪਿੰਡਾਂ ਚ ਜੇ ਪਹਿਲਾਂ ਕਿੱਥੇ ਹੁੰਦੇ ਸੀ ਉਹ ਕਹਿੰਦਾ ਪੰਜ ਸਾਲ ਤੂੰ ਪੰਜ ਸਾਲ ਮੈਂ ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ ਤੂੰ ਆ ਗਿਆ ਤੂੰ ਮੈਨੂੰ ਕੋਈ ਨਾ ਕਹੀਂ ਚਲੋ ਚੱਲੀ ਜੰਨੇ ਕੰਮ ਸੋ ਮੈਂ ਕੋਈ ਵੀ ਕਿਸੇ ਕਿਸਮ ਦਾ ਦਬਾਅ ਪਾਉਣ ਨਹੀਂ ਆਇਆ ਤੁਹਾਡੇ ਤੇ। ਤੁਸੀਂ ਸਹਿਮਤੀ ਕਰੋ। ਪਰ ਮੈਨੂੰ ਉਮੀਦ ਹੈ ਕਿ ਤੁਸੀਂ ਮੇਰਾ ਮਾਣ ਰੱਖੋ। ਜੇ ਕੋਈ ਹੈਗਾ ਇੱਕ ਪਿੰਡ 'ਚ ਹਰੇਕ ਨੂੰ ਹੱਕ ਹੈ, ਹਰੇਕ ਦਾ ਹੱਕ ਹੈ। ਡੈਮੋਕ੍ਰੇਸੀ 'ਚ ਇਹ ਹੀ ਮਜਾ ਹੈ। ਇਹ ਹੀ ਡੈਮੋਕ੍ਰੇਸੀ ਦਾ ਨਜ਼ਾਰਾ ਹੈ। ਕਿਉਂਕਿ ਹਰੇਕ ਨੂੰ ਆਪਣਾ ਪੱਖ ਰੱਖਣ ਦਾ ਹੱਕ ਹੈ। ਜੇ ਕੋਈ ਕਦਰ ਬੰਦਾ ਪਿੰਡ 'ਚ ਹੈਗਾ ਜਿਹੜਾ ਕਹਿੰਦਾ ਵੀ ਮੇਰਾ ਆ ਪੱਖ ਹੈ, ਉਹਨੂੰ ਵੀ ਨਾਲ ਜੋੜੋ। ਨਾਲ ਜੋੜੋ। ਕਿ ਯਾਰ ਤੇਰਾ ਵੀ ਮਾਨ ਸਰਕਾਰ ਪਿੰਡ ਚੋਂ ਨਹੀਂ ਹੋਊਗਾ ਵੱਧ ਕਰਾਂਗਾ ਪਰ ਪਿੰਡ ਦਾ ਇਹ ਵਿੱਚ ਭਲਾ ਹੈ ਜਦੋਂ ਜਿੱਧਰ ਪੰਚਾਇਤ ਕਹਿੰਦੀ ਹੈ ਜਿੱਧਰ ਪਰੇ ਖੜੀ ਹੈ ਉਧਰ ਫੈਸਲੇ ਹੋ ਜਾਂਦੇ ਨੇ ਆ ਤਾਂ ਹੁਣ ਥਾਣੇ ਤੋਂ ਨਹੀਂ ਝੱਲੇ ਨੇ ਪਹਿਲਾਂ ਤਾਂ ਆਪਣੇ ਸਾਰੇ ਪਿੰਡਾਂ ਦੇ ਫੈਸਲੇ ਪਿੰਡਾਂ ਚ ਜੇਤਾ ਚ ਹੋ ਜਾਂਦੇ ਸੀ ਗੁਰਦੁਆਰਾ ਦਾ ਕੁੰਡਾ ਖੋਲਣ ਦੇ ਫੈਸਲੇ ਹੁੰਦੇ ਮੈਂ ਦੇਖੇ ਨੇ ਇੱਥੇ ਇੱਥੇ ਕਿ ਚੱਲ ਵੀ ਮੋਟਰ ਚੋਰੀ ਹੋ ਗਈ ਉਹ ਮੰਨਦਾ ਨਹੀਂ ਕਹਾਂ ਚੱਲ ਗੁਰਦੁਆਰਾ ਦਾ ਕੁੰਡਾ ਖੋਲ੍ਹ ਜੀ ਮੈਂ ਮਾਫ਼ ਕਰਦਾ ਐਨਾ ਡਰ ਹੁੰਦਾ ਸੀ ਗੁਰੂ ਮਹਾਰਾਜ ਪ੍ਰਮਾਤਮਾ ਦਾ ਹੁਣ ਤਾਂ ਗੁਰੂ ਸਾਹਿਬ ਨੂੰ ਸਿਰ ਤੇ ਚੱਕ ਲੈਣਗੇ ਕਮਜ਼ੋਰੀ ਵੀ ਕੀਤੀ ਹੋਵੇ ਕੋਈ ਕੋਈ ਧੀਨੇ ਜ਼ਮਾਨੇ ਨਹੀਂ ਰਿਹਾ ਰੱਬ ਨੂੰ ਵੇਚ ਕੇ ਖਾ ਜਾਣਗੇ ਪਰ ਅੱਪਾ ਇੱਕ ਮਿਸਾਲ ਬਣਈਏ ਛੋਟੇ ਕੋਲੇ ਪੱਤਰਕਾਰ ਵੀ ਆਇਆ ਕਰਨਗੇ ਅੱਜ ਵੀ ਆਏ ਹੋਏ ਨੇ ਅੱਜ ਵੀ ਪੁੱਛਣਗੇ ਤੁਹਾਨੂੰ ਮੇਰੇ ਤੋਂ ਬਾਅਦ ਪੁੱਛਣਗੇ ਕਿ ਕੀ ਫੈਸਲਾ ਕਰੋਗੇ ਮੈਨੂੰ ਤਾਂ ਲੱਗ ਰਿਹਾ ਵਧੀਆ ਫੈਸਲਾ ਕਰਤਾ ਤਾਂ ਮੈਨੂੰ ਇਸ ਗੱਲ ਦੀ ਖੁਸ਼ੀ ਹੋ ਜਾਊਗੀ ਕਿ ਮੈਂ ਪਰਸੋ ਨੂੰ ਕਿਤੇ ਜਾਣਾ ਹੋਊਗਾ ਬਰਦਾਸ਼ਪੁਰ ਕਿਤੇ ਪਠਾਨਕੋਟ ਕਿਤੇ ਜਲੰਧਰ ਮੈਂ ਕਹੂੰਗਾ ਮੈਂ ਪਰ ਕੱਲ ਸਾਕੇ ਪਿੰਡ ਗਿਆ ਸੀ سارے ਪਿੰਡਾਂ ਨੇ ਮੇਰੀ ਗੱਲ ਮੰਨ ਲਈ। ਬਹੁਤ ਵਾਟ ਬੜਾ ਤਾਨਵਾ ਚੇ ਕਿਸੇ ਨੇ ਹੋਰ ਬੋਲਣਾ ਹੈ। ਤੂੰ ਵਿਚਾਰ ਰੱਖਣਾ।